ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਵਿੱਚ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਹਾਂਜੀ ਫਰੈਂਡਸ, ਤੁਹਾਡੇ ਵਾਸਤੇ ਇੱਕ ਹੋਰ ਆਪਾਂ ਨਵੀਂ ਕੁੜਤੀ ਦੀ ਕਟਿੰਗ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਨੋਟੀਫਿਕੇਸ਼ਨ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਜੋ ਤੁਹਾਡੇ ਕੋਲ ਮੇਰੀਆਂ ਸਾਰੀਆਂ ਆਉਣ ਵਾਲੀਆਂ ਵੀਡੀਓ ਜਾਣਕਾਰੀ ਪਹੁੰਚ ਸਕੇ। ਤੇ ਹਾਂਜੀ ਫਰੈਂਡਸ, ਅੱਜ ਜਿਹੜੀ ਕੁੜਤੀ ਦੀ ਕਟਿੰਗ ਹੈਗੀ ਹੈ ਜੀ, ਇਹ ਇਹਦੀ ਲੰਬਾਈ ਹੈਗੀ ਜੀ ਤਰਤਾਲੀ ਇੰਚ ਹੈ ਜੀ ਤੇ ਆਪਾਂ ਲੰਬਾਈ ਤਿੰਨ ਇੰਚ ਵੱਧ ਰੱਖੀ ਹੋਈ ਹੈ। ਜਿਹੜੀ ਹਿੱਪ ਹੈਗੀ ਹੈ ਜੀ ਅਠਾਰਾਂ ਇੰਚ ਹੈ ਜੀ, ਆਪਾਂ ਚਾਰ ਇੰਚ ਵੱਧ ਰੱਖੀ ਹੋਈ ਹੈ ਕੱਪੜਾ। ਆਹ ਚਾਰ ਇੰਚ ਕੱਪੜਾ ਆਪਾਂ ਵੱਧ ਰੱਖਿਆ ਹੈ ਜੀ ਅਠਾਰਾਂ ਇੰਚ ਤੋਂ, ਕਿਉਂ ਇਹਦੇ ਵਿੱਚ ਆਪਾਂ ਪਾਈਪਿੰਗ ਕੱਢਣੀ ਹੈਗੀ ਆ ਤੇ ਇੱਕ ਆਪਾਂ ਇਹਦੇ ਵਿੱਚ ਸਿੱਧੀ ਲੈਸ ਲਾਉਣੀ ਹੈ ਜੀ ਤੇ ਉਹਦੇ ਵਿੱਚ ਵੀ ਆਪਣਾ ਕੱਪੜਾ ਆਊਗਾ ਤੇ ਆਪਾਂ ਚਾਰ ਇੰਚ ਵੱਧ ਰੱਖੀ ਹੋਈ ਹੈ ਜੀ। ਜਦ ਵੀ ਤੁਸੀਂ ਵਿੱਚ ਸੂਟ ਦੇ ਵਿੱਚ ਲੈਸ ਇਸ ਤਰੀਕੇ ਨਾਲ ਪਾਉਣੀ ਹੈ ਜੀ, ਇਸ ਤਰ੍ਹਾਂ ਕੱਪੜਾ ਵਿੱਚ ਕਰਕੇ ਤੇ ਗੁੰਮ ਸੀਨ ਵਾਲੀ ਲੈਸ ਪਾਉਣੀ ਹੈ ਵਿਚਾਲੇ, ਤਾਂ ਤੁਸੀਂ ਇੱਕ ਇੰਚ ਕੱਪੜਾ ਐਕਸਟਰਾ ਵੱਧ ਰੱਖ ਲੈਣਾ ਹੈ ਜੀ। ਤੇ ਜਿਹਦੀ ਕਿ ਫਿਟਿੰਗ ਹੈਗੀ ਹੈ ਜੀ ਅਠਾਰਾਂ ਇੰਚ ਹੈ, ਕਮਰ ਹੈਗੀ ਹੈ ਜੀ ਪੰਦਰਾਂ ਇੰਚ ਹੈ ਤੇ ਹਿੱਪ ਵੀ ਅਠਾਰਾਂ ਇੰਚ ਹੀ ਹੈ ਜੀ ਤੇ ਤੀਰਾ ਹੈਗਾ ਗਿਆਰਾਂ ਇੰਚ ਤੇ ਪਲੇਟਾਂ ਹੈਗੀਆਂ ਜੀ ਗਿਆਰਾਂ ਇੰਚ ਦੀ। ਤੇ ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸਟਾਰਟ ਜੀ। ਸਭ ਤੋਂ ਪਹਿਲਾਂ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ। ਤੀਰਾ ਇਹਦਾ ਗਿਆਰਾਂ ਇੰਚ ਤਿਆਰ ਹੈ ਜੀ, ਆਪਾਂ ਰੱਖਾਂਗੇ ਬਾਰਾਂ ਇੰਚ, ਇੱਕ ਇੰਚ ਵੱਧ ਰੱਖਾਂਗੇ ਜੀ। ਬਾਰਾਂ ਦਾ ਹਾਫ ਹੋ ਗਿਆ ਛੇ ਇੰਚ, ਇੱਥੋਂ ਵੀ ਛੇ ਇੰਚ ਲਾਵਾਂਗੇ ਜੀ। ਤੇ ਮੋਢਾ ਆਪਾਂ ਰੱਖਾਂਗੇ ਜੀ ਸੱਤ ਇੰਚ। ਇਹ ਹੋ ਗਿਆ ਜੀ ਮੋਢੇ ਦਾ ਨਿਸ਼ਾਨ। ਹਾਂਜੀ ਫਰੈਂਡਸ, ਤੁਹਾਡੇ ਵਾਸਤੇ ਮੈਂ ਹਰ ਇੱਕ ਸਾਈਜ਼ ਦੀ ਵੀਡੀਓ ਲੈ ਕੇ ਆਉਣੀ ਜੀ ਕੁੜਤੀ ਦੀ। ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਆ ਕਰੋ ਤਾਂ ਜੋ ਤੁਹਾਡੀ ਤੁਸੀਂ ਆਪਣਾ ਸੂਟ ਵੀ ਵੀਡੀਓ ਨੂੰ ਦੇਖ ਦੇਖ ਕੇ ਕਟਿੰਗ ਕਰ ਲਿਓ। ਤੇ ਇਸ ਤੋਂ ਬਾਅਦ ਆਪਾਂ ਨਿਸ਼ਾਨ ਲਾਉਣਾ ਜੀ ਚੌਦਾਂ ਇੰਚ, ਤੇ ਤੁਹਾਨੂੰ ਪਤਾ ਹੀ ਹੈ ਜੀ ਆਪਾਂ ਚੌਦਾਂ ਇੰਚ ਤੇ ਨਿਸ਼ਾਨ ਲਾਵਾਂਗੇ ਕਮਰ ਦਾ। ਹਾਂਜੀ ਫਰੈਂਡਸ, ਇਸ ਤੋਂ ਬਾਅਦ ਆਪਾਂ ਹਿੱਪ ਦਾ ਨਿਸ਼ਾਨ ਲਾਵਾਂਗੇ ਤੇ ਸਾਈਡ ਸੀਨ ਦਾ ਨਿਸ਼ਾਨ ਲਾਵਾਂਗੇ। ਇਹ ਲਾਉਣੀ ਹੈ ਜੀ ਆਪਾਂ ਸਾਢੇ ਬਾਈ ਇੰਚ ਤੇ। ਚਾਕ ਸਾਰਿਆਂ ਦੇ ਅਲੱਗ-ਅਲੱਗ ਹੁੰਦੇ ਆ ਜੀ, ਕਿਸੇ ਦੇ ਉੱਚੇ ਕਿਸੇ ਦੇ ਨੀਵੇਂ। ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਕਰ ਦਿਆਂਗੇ ਸਿੱਧਾ। ਲਓ ਜੀ, ਤਿੰਨ ਮੇਨ ਨਿਸ਼ਾਨ ਲੱਗ ਗਏ ਆਪਣੇ, ਫਿਟਿੰਗ, ਕਮਰ ਤੇ ਹਿੱਪ। ਇਹ ਤੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਜੀ ਆਪਾਂ ਮੋਢੇ ਦੇ ਨਿਸ਼ਾਨ ਲਾਉਣੇ ਆ ਜੀ। ਗੁਲਾਈ ਦੇ ਦੋ ਇੰਚ ਰੱਖਾਂਗੇ ਜੀ ਤੇ ਇੱਕ ਇੰਚ, ਦੋ ਇੰਚ ਵਾਲਾ ਹੈਗਾ ਜੀ ਬੈਕ ਵਾਲੀ ਗੁਲਾਈ ਦਾ, ਇੱਕ ਇੰਚ ਹੋ ਗਿਆ ਫਰੰਟ ਵਾਲੀ ਗੁਲਾਈ ਦਾ।
ਤੇ ਫਿਟਿੰਗ ਹੈਗੀ ਜੀ ਅਠਾਰਾਂ ਇੰਚ ਤੇ ਆਪਾਂ ਰੱਖਣੀ ਹੈ ਜੀ ਉੱਨੀ ਤੇ ਵੀਹ ਇੰਚ, ਦੋ ਇੰਚ ਵੱਧ ਰੱਖਾਂਗੇ ਜੀ ਇਹ 'ਚ ਫਿਟਿੰਗ। ਦੋ ਇੰਚ ਵੱਧ ਦੇ ਨਿਸ਼ਾਨ ਆਪਾਂ ਕਿਉਂ ਲਾਵਾਂਗੇ ਜੀ? ਇੱਕ ਇੰਚ ਕੱਪੜਾ ਆਪਣਾ ਇੱਥੋਂ ਆਇਆ ਨਾ ਜੀ ਤੇ ਇੱਕ ਇੰਚ ਕੱਪੜਾ ਆਪਣਾ ਪਲੇਟ ਦੇ ਵਿੱਚ ਆਇਆ ਨਾ, ਜਿਹਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਇੱਥੋਂ ਲੈਸ ਕੱਢਣੀ ਹੈ ਜੀ ਗੁੰਮ ਵਾਲੀ, ਤੁਸੀਂ ਉਹਦੇ ਵਿੱਚ ਇੱਕ ਇੰਚ ਕੱਪੜਾ ਵੱਧ ਰੱਖਣਾ ਜੀ ਤੇ ਇੱਕ ਇੰਚ ਕੱਪੜਾ ਆਪਣਾ ਫਿਟਿੰਗ ਦਾ ਹੋ ਗਿਆ। ਆਪਾਂ ਰੱਖਾਂਗੇ ਜੀ ਦੋ ਇੰਚ ਵੱਧ, ਵੀਹ ਇੰਚ ਤੇ ਨਿਸ਼ਾਨ ਲਾਵਾਂਗੇ ਜੀ ਆਪਾਂ ਇਹ। ਠੀਕ ਹੈ ਜੀ। ਅਠਾਰਾਂ ਇੰਚ ਆਪਣੀ ਫਿਟਿੰਗ ਸੀਗੀ ਤੇ ਆਪਾਂ ਦੋ ਇੰਚ ਵੱਧ ਰੱਖਿਆ ਜੀ, ਆਪਾਂ ਹੁਣ ਇੱਕ ਇੰਚ ਵੱਧ ਰੱਖਦੇ ਹਾਂ ਜੀ। ਇੱਥੇ ਆਪਾਂ ਗੁੰਮ ਲੈਸ ਕੱਢਣੀ ਆ, ਇੱਕ ਇੰਚ ਉਹ ਚ ਕੱਪੜਾ ਜਾ ਵੜੂਗਾ, ਆਪਾਂ ਰੱਖਿਆ ਜੀ ਦੋ ਇੰਚ ਵੱਧ ਤੇ ਨਿਸ਼ਾਨ ਆਪਣੇ ਲੱਗ ਗਿਆ ਜੀ ਆਹ। ਤੇ ਇਹ ਤੋਂ ਬਣਾਵਾਂਗੇ ਆਪਾਂ ਗੁਲਾਈ। ਤੁਹਾਨੂੰ ਪਤਾ ਹੀ ਹੈ ਜੀ ਫਿਟਿੰਗ ਵਾਲੇ ਨਿਸ਼ਾਨ ਤੋਂ ਹੀ ਗੁਲਾਈ ਬਣਦੀ ਹੈ ਮੋਢੇ ਵਾਲੀ। ਇਹ ਹੋ ਗਈ ਬੈਕ ਦੀ ਗੁਲਾਈ, ਆਹ ਹੋ ਗਈ ਜੀ ਫਰੰਟ ਮੋਢੇ ਦੀ ਗੁਲਾਈ। ਸੱਤ ਇੰਚ ਦਾ ਮੋਢੇ ਦਾ ਆਪਾਂ ਹਾਫ ਕਰ ਲਿਆ, ਸਾਢੇ ਤਿੰਨ। ਅੰਦਰਲੀ ਸਾਈਡ ਨੂੰ ਮੇਰੇ ਵਾਲੇ ਪਾਸੇ ਜੀ ਬੰਦ ਵਾਲਾ ਪਾਸਾ ਹੈਗਾ ਜਿੱਥੇ ਆਪਾਂ ਗਲਾ ਫੋਲਡਿੰਗ ਕਰਨਾ ਸੂਟ ਤੇ। ਠੀਕ ਹੈ ਜੀ। ਅੰਦਰਲੀ ਸਾਈਡ ਆਪਾਂ ਅੱਧਾ ਇੰਚ ਲਿਆ ਤੇ ਇੱਥੋਂ ਹੋ ਗਈ ਜੀ ਇਹਦੀ ਗੁਲਾਈ ਤੇ ਇੱਥੋਂ ਅੱਧਾ ਇੰਚ ਹੋ ਗਈ ਤੀਰੇ ਦੀ ਕਾਟ। ਇਸ ਤੋਂ ਬਾਅਦ ਆਪਾਂ ਲਵਾਂਗੇ ਜੀ ਕਮਰ। ਕਮਰ ਆਪਣੀ ਪੰਦਰਾਂ ਇੰਚ ਤਿਆਰ ਹੈ ਜੀ, ਪੰਦਰਾਂ ਦਾ ਹਾਫ ਹੋ ਗਿਆ ਸਾਢੇ ਸੱਤ ਤੇ ਆਪਾਂ ਦੋ ਇੰਚ ਵੱਧ ਲਾਉਣਾ ਜੀ ਕੱਪੜਾ। ਠੀਕ ਹੈ ਜੀ। ਵੈਸੇ ਆਪਾਂ ਇੱਕ ਇੰਚ ਵੱਧ ਕੱਪੜਾ ਲਾਉਣੀ ਆ ਜਿਹ 'ਚ ਆਪਾਂ ਪਲੇਟਾਂ ਪਾਉਣੀਆਂ ਹੋਣ। ਇੱਥੇ ਆਪਾਂ ਲੈਸ ਕੱਢਣੀ ਆ, ਆਪਾਂ ਦੋ ਇੰਚ ਵੱਧ ਕੱਪੜਾ ਲਾਵਾਂਗੇ। ਇੱਥੇ ਲਾਵਾਂਗੇ ਜੀ ਆਪਾਂ ਸਤਾਰਾਂ ਇੰਚ ਤੇ ਨਿਸ਼ਾਨ ਤੇ ਹਿੱਪ ਹੈਗੇ ਜੀ ਅਠਾਰਾਂ ਇੰਚ ਤੇ ਇੱਥੇ ਆਪਾਂ ਲਾਵਾਂਗੇ ਜੀ ਉੱਨੀ ਇੰਚ ਤੇ ਨਿਸ਼ਾਨ, ਇੱਕ ਇੰਚ ਵੱਧ ਲਾਵਾਂਗੇ ਲੈਸ ਕੱਢਣ ਵਾਸਤੇ। ਉੱਨੀ ਦਾ ਹਾਫ ਹੋ ਗਿਆ ਸਾਢੇ ਨੌ। ਠੀਕ ਹੈ। ਢਾਈ ਇੰਚ ਆਪਣਾ ਐਕਸਟਰਾ ਕੱਪੜਾ ਹੋ ਗਿਆ, ਇੱਥੋਂ ਵੀ ਢਾਈ ਇੰਚ ਐਕਸਟਰਾ ਕੱਪੜਾ ਹੋ ਗਿਆ ਆਪਣਾ ਤੇ ਉੱਪਰੋਂ ਫਿਟਿੰਗ ਤੋਂ ਵੀ ਢਾਈ ਇੰਚ ਐਕਸਟਰਾ ਕੱਪੜਾ ਹੋ ਗਿਆ। ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਦਿਆਂਗੇ ਜੀ ਆਪਸ ਵਿੱਚ ਦੀ। ਲਓ ਜੀ, ਆਪਣੇ ਸਾਰੇ ਨਿਸ਼ਾਨ ਲੱਗ ਗਿਆ। ਤੇ ਇਸ ਤੋਂ ਬਾਅਦ ਆਪਾਂ ਇਹ ਕਰ ਦਿਆਂਗੇ ਕਟਿੰਗ। ਸਭ ਤੋਂ ਪਹਿਲਾਂ ਜੀ ਆਪਾਂ ਮੋਢੇ ਦੀ ਕਟਿੰਗ ਕਰਾਂਗੇ, ਸਾਰੇ ਪੱਲੇ ਚੱਕਾਂਗੇ ਉੱਪਰਲੇ ਆਪਾਂ, ਜਿਹੜੀ ਆਪਾਂ ਦੋ ਇੰਚ ਦੀ ਕਾਟ ਪਾਈ ਸੀ ਉੱਥੇ ਕਟਿੰਗ ਕਰਾਂਗੇ। ਆਹ ਵਾਲਾ ਕੱਪੜਾ ਆਪਾਂ ਪਲੇਟਾਂ 'ਚ ਲਾ ਲਾਂਗੇ ਇਸ ਤਰੀਕੇ ਨਾਲ।
ਆਹ ਵਾਲਾ ਕੱਪੜਾ ਪਲੇਟਾਂ ਥੱਲੇ ਲੱਗ ਜੂਗਾ ਜੀ ਆਪਣਾ। ਆਹ ਵੇਸਟਿੰਗ ਕੱਪੜਾ ਹੋ ਗਿਆ। ਇਸ ਤੋਂ ਬਾਅਦ ਜਿਹੜਾ ਆਪਾਂ ਕਟਿੰਗ ਦੇ ਨਿਸ਼ਾਨ ਲਾਏ ਸੀ ਜੀ, ਆਹ ਵਾਲੀ ਕਟਿੰਗ ਕਰ ਲਾਂਗੇ ਆਪਾਂ ਇਸ ਤਰੀਕੇ ਨਾਲ। ਇਸ ਤੋਂ ਬਾਅਦ ਜੀ ਆਪਾਂ ਉੱਪਰਲਾ ਪੱਲਾ ਚੱਕਾਂਗੇ, ਸਿਰਫ ਉੱਪਰਲਾ। ਇਹ ਹੈਗਾ ਜੀ ਆਪਣਾ ਫਰੰਟ ਵਾਲੇ ਪਾਸੇ ਦੀ ਮੋਢਿਆਂ ਦੀ ਕਾਟ, ਉੱਪਰ ਤੀਰੇ ਦੀ ਕਾਟ ਹੋ ਗਈ। ਇਹ ਵੀ ਆਪਾਂ ਉੱਪਰਲਾ ਪੱਲਾ ਚੱਕਿਆ ਹੈਗਾ, ਫਰੰਟ ਵਾਲਾ ਪਾਸਾ। ਤੇ ਸੂਟ ਕੱਟਦੇ ਸਮੇਂ ਤੁਸੀਂ ਫੁੱਲਾਂ ਦਾ ਜ਼ਰੂਰ ਧਿਆਨ ਰੱਖਣਾ। ਦੇਖੋ ਜੀ, ਮੇਰੇ ਸਾਰੇ ਫੁੱਲ ਉੱਪਰ ਨੂੰ ਜਾਂਦੇ ਆ। ਵੈਸੇ ਤਾਂ ਘੁਲਮਾ ਜਿਹਾ ਪ੍ਰਿੰਟ ਹੈ, ਪਰ ਫਿਰ ਵੀ ਫੁੱਲ ਮੇਰੇ ਉੱਪਰ ਨੂੰ ਜਾਂਦੇ ਆ। ਇਹ ਨਾ ਹੋਵੇ ਤੁਸੀਂ ਬੈਕ ਤੇ ਫਰੰਟ ਦੇ ਫੁੱਲਾਂ ਦੀ ਜਿਹੜੀ ਪੁੱਠ ਸਾਈਡ ਦਾ ਜੀ ਤੁਸੀਂ ਅਲੱਗ-ਅਲੱਗ ਕਰ ਦਿਓ, ਇਸ ਲਈ ਤੁਸੀਂ ਕੱਪੜਾ ਜਿਹੜੇ ਫੁੱਲ ਆ ਜੀ ਹਮੇਸ਼ਾ ਉੱਪਰ ਨੂੰ ਰੱਖਣੇ ਹੈਗੇ। ਤੇ ਸੂਟ ਦੀ ਕਟਿੰਗ ਕਰਦੇ ਸਮੇਂ ਤੁਸੀਂ ਕੱਪੜੇ ਨੂੰ ਪੁੱਠਾ ਜ਼ਰੂਰ ਕਰ ਲੈਣਾ। ਦੇਖੋ ਮੇਰਾ ਜਿਹੜਾ ਵਿਚਲਾ ਵਾਲਾ ਪਾਸਾ ਜੀ ਇਹ ਸਿੱਧਾ ਹੈਗਾ। ਇਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਪਲੇਟਾਂ ਦੇ ਨਿਸ਼ਾਨ। ਪਲੇਟ ਇਹਨਾਂ ਦੀ ਹੈਗੀ ਹੈ ਗਿਆਰਾਂ ਇੰਚ। ਹਰੇਕ ਦੀਆਂ ਪਲੇਟ ਹਰੇਕ ਦੀ ਪਲੇਟਾਂ ਦੇ ਨਿਸ਼ਾਨ ਜੀ ਅਲੱਗ-ਅਲੱਗ ਹੁੰਦੇ ਆ, ਬ੍ਰੈਸਟ ਦੇ ਹਿਸਾਬ ਨਾਲ ਹੁੰਦੇ ਆ। ਕਈਆਂ ਪਲੇਟਾਂ ਦੇ ਨਿਸ਼ਾਨ ਉੱਪਰ ਹੁੰਦੇ, ਕਈਆਂ ਨੀਚੇ ਹੁੰਦੇ ਆ ਜੀ। ਤੇ ਤੁਸੀਂ ਆਪਦੀਆਂ ਪਲੇਟਾਂ ਆਪਦੇ ਸੂਟ ਦੇ ਹਿਸਾਬ ਨਾਲ ਪਾਉਣੀਆਂ ਹੈਗੀਆਂ। ਲੰਬਾਈ ਸੱਤ ਇੰਚ, ਚੌੜਾਈ ਤਿੰਨ ਇੰਚ, ਇੱਥੋਂ ਵੀ ਤਿੰਨ ਇੰਚ। ਤੇ ਕਮਰ ਦਾ ਜਿਹੜਾ ਨਿਸ਼ਾਨ ਲਾਇਆ ਸੀਗਾ ਉੱਥੋਂ ਆਪਾਂ ਨਿਸ਼ਾਨ ਲਾਉਣਾ ਤੇ ਗੈਪ ਰੱਖਾਂਗੇ ਦੋ ਇੰਚ। ਇਸ ਤਰੀਕੇ ਨਾਲ ਗੈਪ ਹੋ ਗਿਆ ਦੋ ਇੰਚ। ਜਿਹੜੀ ਮੋਢੇ ਵਾਲੀ ਪਲੇਟ ਪਾਉਣੀ ਹੈ ਇੱਥੋਂ ਨਿਸ਼ਾਨ ਲਾਵਾਂਗੇ ਤੇ ਜਿਹੜਾ ਮੋਢੇ ਦਾ ਸੈਂਟਰ ਵਾਲਾ ਪਾਸਾ ਉੱਥੇ ਰੱਖਾਂਗੇ ਇੰਚੀ ਟੇਪ, ਤੇ ਇਹ ਵੀ ਗੈਪ ਰੱਖਣਾ ਜੀ ਆਪਾਂ ਦੋ ਇੰਚ। ਇਸ ਤਰੀਕੇ ਨਾਲ ਜਿਹੜੀ ਆਪਾਂ ਜੀ ਇੱਥੇ ਆਪਣੇ ਹਿੱਪ ਦੇ ਨਿਸ਼ਾਨ ਸੀ ਉੱਥੇ ਆਪਾਂ ਕੱਟ ਜ਼ਰੂਰ ਲਾਉਣਾ ਇਸ ਤਰੀਕੇ ਨਾਲ। ਨੀਚੇ ਫੋਲਡਿੰਗ ਦੇ ਨਿਸ਼ਾਨ ਹੋ ਗਏ। ਇਸ ਤੋਂ ਬਾਅਦ ਆਪਾਂ ਦੂਜੇ ਪਾਸੇ ਸਾਰੇ ਨਿਸ਼ਾਨ ਕੱਢ ਲੈਣੇ ਆ। ਇਸ ਤੋਂ ਬਾਅਦ ਆ ਗਿਆ ਜੀ ਬੈਕ ਪੱਲਾ। ਬੈਕ ਪੱਲੇ ਦੇ ਨਿਸ਼ਾਨ ਵੀ ਆਪਾਂ ਇਸ ਕੱਲੇ ਸਿੱਧੇ ਹੀ ਲਾਉਣੇ, ਪਲੇਟਾਂ ਦੇ ਨਿਸ਼ਾਨ। ਜਿਹੜੇ ਆਪਾਂ ਨਿਸ਼ਾਨ ਲਾਏ ਸੀ ਉਹਨਾਂ ਉੱਪਰ ਉੱਪਰ ਹੀ ਨਿਸ਼ਾਨ ਲਾ ਦੇਣੇ ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਆ ਗਿਆ ਜੀ ਬੈਕ ਗਲਾ। ਇਹਨਾਂ ਦਾ ਗਲਾ ਹੈਗਾ ਜੀ ਛੇ ਇੰਚ ਲੰਬਾ, ਛੇ ਤੇ ਨਿਸ਼ਾਨ ਲਾਵਾਂਗੇ। ਜਿੰਨਾ ਤੁਹਾਡਾ ਗਲੇ ਦੀ ਲੰਬਾਈ ਹੈ ਤੁਸੀਂ ਉੱਥੇ ਹੀ ਨਿਸ਼ਾਨ ਲਾਉਣਾ ਹੈਗਾ, ਤੁਹਾਡਾ ਗਲਾ ਬਿਲਕੁਲ ਸਹੀ ਆਊਗਾ, ਕਿਉਂਕਿ ਅੱਧਾ ਇੰਚ ਇੱਥੋਂ ਗਲਾ ਘੱਟ ਜੂਗਾ, ਅੱਧਾ ਇੰਚ ਇੱਥੋਂ ਗਲਾ ਆਪਣਾ ਵੱਧ ਜੂਗਾ। ਗੁਲਾਈ ਬਣਾ ਢਾਈ ਇੰਚ ਚੌੜਾ ਗਲਾ, ਇੱਥੋਂ ਵੀ ਢਾਈ ਇੰਚ ਗੁਲਾਈ ਬਣਾਵਾਂਗੇ ਇਸ ਤਰੀਕੇ ਨਾਲ ਤੇ ਕਟਿੰਗ ਕਰ ਦਿਆਂਗੇ ਉੱਪਰ ਇਹਦੇ।
ਲਓ ਜੀ, ਫਰੰਟ ਤੇ ਬੈਕ ਕੁੜਤੀ ਦੀ ਕਟਿੰਗ ਹੋ ਗਈ ਆਪਣੀ। ਇਸ ਤੋਂ ਬਾਅਦ ਜੀ ਬਾਜੂ ਕਟਿੰਗ ਕਰਾਂਗੇ ਆਪਾਂ। ਬਾਂਹ ਹੈਗੀ ਆਪਣੀ ਸੋਲਾਂ ਇੰਚ ਤਿਆਰ ਹੈ ਜੀ, ਤੇ ਆਪਾਂ ਰੱਖਾਂਗੇ ਅਠਾਰਾਂ ਇੰਚ, ਦੋ ਇੰਚ ਵੱਧ ਰੱਖਾਂਗੇ ਜੀ। ਤੇ ਮੋਢਾ ਰੱਖਾਂਗੇ ਜੀ ਆਪਾਂ ਸਾਢੇ ਸੱਤ, ਉੱਪਰੋਂ ਲਵਾਂਗੇ ਤਿੰਨ ਇੰਚ ਨੀਚੇ ਨੂੰ ਡਾਊਨ ਇਸ ਤਰੀਕੇ ਨਾਲ। ਦੇਖੋ ਜੀ, ਬਾਂਹ ਦੇ ਮੋਢਾ ਵੀ ਹਰੇਕ ਦਾ ਅਲੱਗ-ਅਲੱਗ ਹੁੰਦਾ ਹੈ। ਤੇ ਇਸ ਤਰੀਕੇ ਨਾਲ ਆਪਾਂ ਉੱਪਰੋਂ ਲਾਵਾਂਗੇ ਢਾਈ ਇੰਚ ਦਾ ਨਿਸ਼ਾਨ, ਸਿੱਧੀ ਲਾਈਨ ਲਾਵਾਂਗੇ ਜੀ ਆਪਾਂ ਇੱਥੋਂ ਜਿੱਥੇ ਮੋਢੇ ਦਾ ਨਿਸ਼ਾਨ ਲਾਇਆ ਉੱਥੋਂ ਤੀਕ। ਲਾਈਨ ਦਾ ਕਰਾਂਗੇ ਹਾਫ, ਸਾਢੇ ਪੰਜ, ਸਾਢੇ ਪੰਜ ਦਾ ਹਾਫ ਆ ਗਿਆ ਜੀ। ਇਸ ਤਰੀਕੇ ਨਾਲ ਤੁਸੀਂ ਹਾਫ ਕਰ ਲੈਣਾ। ਇਸ ਤੋਂ ਬਾਅਦ ਇਹਦਾ ਫੇਰ ਹਾਫ ਕਰਨਾ ਜੀ ਇਸ ਤਰੀਕੇ ਨਾਲ। ਅੱਧਾ ਇੰਚ ਦਾ ਉੱਪਰ ਨਿਸ਼ਾਨ ਲਾਉਣਾ ਤੇ ਅੱਧਾ ਇੰਚ ਦਾ ਇਸ ਨਿਸ਼ਾਨ ਤੋਂ ਨੀਚੇ ਨਿਸ਼ਾਨ ਲਾਉਣਾ ਜੀ। ਇਹ ਬਣ ਗਈ ਜੀ ਆਪਣੀ ਬੈਕ ਵਾਲੇ ਮੋਢੇ ਦੀ ਗੁਲਾਈ, ਤੇ ਆਹ ਬਣ ਗਈ ਜੀ ਆਪਣੇ ਫਰੰਟ ਵਾਲੇ ਮੋਢੇ ਦੀ ਗੁਲਾਈ। ਤੇ ਮੂਰੀ ਹੈਗੀ ਹੈ ਜੀ ਆਪਣੀ ਪੰਜ ਇੰਚ, ਆਪਾਂ ਲਾਵਾਂਗੇ ਸੱਤ ਇੰਚ, ਦੋ ਇੰਚ ਐਕਸਟਰਾ ਕੱਪੜਾ ਲਾਵਾਂਗੇ ਜੀ। ਤੇ ਤਰਪਾਈ ਦਾ ਫੋਲਡਿੰਗ ਰੱਖਾਂਗੇ ਆਪਾਂ ਡੇਢ ਇੰਚ। ਆਹ ਤਰਪਾਈ ਦਾ ਫੋਲਡਿੰਗ ਹੋ ਗਿਆ ਜੀ। ਤੇ ਮੋਢੇ ਤੇ ਆਪਾਂ ਐਕਸਟਰਾ ਕੱਪੜਾ ਰੱਖਾਂਗੇ ਦੋ ਇੰਚ ਵੱਧ, ਤੇ ਜਿਹੜਾ ਆਪਾਂ ਸੱਤ ਇੰਚ ਦਾ ਨਿਸ਼ਾਨ ਲਾਇਆ ਸੀ ਉਹਦੇ ਉਸ ਨਿਸ਼ਾਨ ਨੂੰ ਆਪਾਂ ਇਸ ਤਰੀਕੇ ਨਾਲ ਇਸ ਨਿਸ਼ਾਨ ਨਾਲ ਜੋੜ ਲੈਣਾ ਜੀ। ਇਸ ਤੋਂ ਬਾਅਦ ਆਪਾਂ ਇਹਦੀ ਕਰ ਦੇਣੀ ਕਟਿੰਗ। ਦੇਖੋ, ਸਭ ਤੋਂ ਪਹਿਲਾਂ ਆਪਾਂ ਜਿਹੜੀ ਫਿਟਿੰਗ ਦੇ ਨਿਸ਼ਾਨ ਲਾਏ ਸੀ ਬਾਂਹ ਦੀ, ਉਹਦੀ ਕਟਿੰਗ ਕਰਾਂਗੇ। ਇਸ ਤੋਂ ਬਾਅਦ ਜਿਹੜਾ ਆਪਾਂ ਬਾਂਹ ਦੀ ਪ੍ਰੋਪਰ ਲੰਬਾਈ ਰੱਖੀ ਸੀ ਉਹਦੀ ਕਟਿੰਗ ਕਰਾਂਗੇ, ਤੇ ਜਿਹੜਾ ਆਪਾਂ ਡੇਢ ਇੰਚ ਨਿਸ਼ਾਨ ਲਾਇਆ ਸੀ ਫੋਲਡਿੰਗ ਦਾ, ਉੱਥੇ ਕੱਟ ਲਾਵਾਂਗੇ। ਇਸ ਤੋਂ ਬਾਅਦ ਸਾਰੇ ਪੱਲੇ ਚੱਕਾਂਗੇ ਇਸ ਤਰੀਕੇ ਨਾਲ ਬਾਂਹ ਦੀ, ਇਸ ਤਰੀਕੇ ਨਾਲ ਕਾਟ ਪਾਵਾਂਗੇ ਸਾਰਿਆਂ ਦੀ। ਤੇ ਇਸ ਤੋਂ ਬਾਅਦ ਜੀ ਆਪਾਂ ਫਰੰਟ ਵਾਲੀ ਕਾਟ ਪਾਵਾਂਗੇ ਇਸ ਤਰੀਕੇ ਨਾਲ। ਲਓ ਜੀ, ਸਾਰਾ ਸੂਟ ਆਪਣਾ ਕਟਿੰਗ ਹੋ ਗਿਆ ਜੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਹਾਨੂੰ ਕਿਸੇ ਸੂਟ ਤੇ ਵੀਡੀਓ ਬਣਾਉਣੀ ਹੈ ਫਿਟਿੰਗ ਤੇ, ਕਈ ਵਾਰ ਕੀ ਹੁੰਦਾ ਕਿ ਆਪਾਂ ਆਪਦੀ ਕੁੜਤੀ ਕਟਿੰਗ ਕਰਨੀ ਹੁੰਦੀ ਹੈ, ਆਪਾਂ ਨੂੰ ਨਹੀਂ ਪਤਾ ਹੁੰਦਾ ਕਿਸ ਤਰੀਕੇ ਨਾਲ ਕਟਿੰਗ ਕਰਨੀ ਆ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਉਸ ਫਿਟਿੰਗ ਦਾ, ਤੇ ਮੈਂ ਉਸ ਫਿਟਿੰਗ ਤੇ ਤੁਹਾਨੂੰ ਜ਼ਰੂਰ ਕਟਿੰਗ ਦੀ ਵੀਡੀਓ ਬਣਾ ਕੇ ਦਿਖਾਉਂਗੀ। ਤੇ ਸੋ ਫਰੈਂਡਸ, ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।